ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. Amritsar ਦੇ ਲੋਪੋਕੇ ਤੋਂ ਗੁਰਪ੍ਰੀਤ ਦੀ ਖਬਰ। ਲੋਪੋਕੇ ਥਾਣੇ ਦੇ ਅਧੀਨ ਪੈਂਦੇ ਪਿੰਡ ਕੱਕੜ ਤ੍ਰਿਣ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਚੱਲੀ ਗੋਲੀ। ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ। ਦੋ ਵਿਅਕਤੀਆਂ ਦੀ ਹੋਈ ਮੌਤ, ਪੰਜ ਵਿਅਕਤੀ ਗੰਭੀਰ ਜ਼ਖਮੀ ਹੋ ਗਏ। ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਨੇ ਜਾਂਚ ਕੀਤੀ। ਪਰਿਵਾਰਕ ਮੈਂਬਰ ਵਾਲਿਆਂ ਦੱਸਿਆ, 40 ਸਾਲ ਪਹਿਲਾਂ ਇਹ ਜ਼ਮੀਨ ਮਜਬੀ ਸਿੰਘਾਂ ਨੂੰ ਵੇਚ ਦਿੱਤੀ ਗਈ ਸੀ। ਇਸ ਘਟਨਾ ਦੇ ਸਬੰਧ ਵਿੱਚ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਸੁਣੋ ਉਹਨਾਂ ਦੀ ਜ਼ੁਬਾਨੀ।
ਸਰਬਜੀਤ ਸਿੰਘ।
ਇਹ ਕਿਹੜਾ ਪਿੰਡ ਹੈ?
ਕਾਕੜ ਤਰੀਨ।
ਅੱਜ ਕੀ ਮਸਲਾ ਜਿਹੜਾ?
ਮਸਲਾ ਇਹ ਸੀ ਵੀ ਇਹ ਅੱਜ ਤੋਂ 83 ਸਾਲ, 83 84 ਸਾਲ ਦੀ ਪੈਲੀ ਵੱਟੀ ਆ ਹਰਬੰਸ ਸਿੰਘ ਗੁਮਾਨਪੁਰਾ ਸੂਬੇਦਾਰ, ਤੇ ਉਹਦੇ ਨਾਲ।
ਕਿੰਨਾ ਥਾਂ ਸੀ ਜਿਹੜਾ ਵਟਾਇਆ?
5 ਕਨਾਲ ਥਾਂ ਹੈ।
ਅੱਜ ਕੀ ਮਸਲਾ ਹੋਇਆ ਜਿਹੜਾ ਅੱਜ ਦਾ ਜੀ?
ਮਸਲਾ ਇਹ ਵੀ ਉਹ ਪੈਲੀ ਵਾਹੁਣ ਪੈ ਗਏ ਇੱਕਦਮ ਆ ਕੇ।
ਅੱਛਾ।
ਪੁੱਛਿਆ ਹੀ ਨਹੀਂ ਆ ਗਏ।
ਕਿੰਨੇ ਕੁ ਬੰਦੇ?
ਕਿੰਨੇ ਬੰਦੇ ਸੀ?
10 ਬਣ ਗਏ।
ਗੱਡੀਆਂ ਸੀ, ਤਿੰਨਾਂ ਗੱਡੀਆਂ 'ਚ 12 ਬੰਦੇ ਲਿਖ ਲਓ ਜੀ।
ਅੱਛਾ ਜੀ।
ਕਿਹੜੇ ਪਿੰਡ ਦੇ ਤੇ ਕੀ ਕੀ ਨਾਮ ਉਹਨਾਂ ਦੇ?
ਪਿੰਡ ਗੁਮਾਨਪੁਰਾ ਜੀ ਉਹਨਾਂ ਦਾ ਸਾਰਿਆਂ ਦਾ।
ਅੱਛਾ ਜੀ।
ਹਰਬੰਸ ਸਿੰਘ ਲੜਕਾ।
ਹਰਬੰਸ ਸਿੰਘ ਦੇ ਪੋਤਰਾ ਤੇ ਲੜਕੇ।
ਅੱਛਾ ਜੀ।
ਥਾਂਦਰ ਰਿਟਾਇਰ।
ਅੱਛਾ।
ਹਾਂਜੀ।
ਤੇ ਕੀ ਕੀਤਾ ਉਹਨਾਂ ਆਣ ਕੇ ਮੁੜ ਕੇ ਜਦੋਂ ਤੁਸੀਂ ਡੱਕਿਆ, ਵਿਰੋਧ ਕੀਤਾ ਉਹਨਾਂ ਜਾ ਕੇ ਪੈਲੀ ਦਾ?
ਇਹਨਾਂ ਵਿਰੋਧ ਕੀਤਾ, ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ।
ਅੱਛਾ, ਤੇ ਕੋਈ
ਬੇਅੰਤ ਸਿੰਘ ਸਨ of Karnail Singh, ਜਿਹਦੀ ਡੈਥ ਹੋਈ ਹੈ, ਗੁਰਪ੍ਰੀਤ ਸਿੰਘ ਸਨ of Bhajan Singh.
ਹਾਂਜੀ। ਇਹ ਕੀ ਲੱਗਦੇ ਤੁਹਾਡੇ?
ਮੇਰੇ ਤਾਏ ਦਾ ਪੁੱਤ, ਉਹ ਭਤੀਜਾ ਲੱਗਦਾ ਬੇਅੰਤ ਸਿੰਘ।
ਅੱਛਾ ਜੀ।
ਤੇ ਜ਼ਖਮੀ ਜਗਤਾਰ ਸਿੰਘ ਜ਼ਖਮੀ, ਤੇ ਗੁਰਮੰਗਲ ਸਿੰਘ ਜ਼ਖਮੀ, ਤੇ ਬਲਜੀਤ ਸਿੰਘ ਜ਼ਖਮੀ, ਤੇ ਹੋਰ ਕਿਹੜਾ, ਜਗਤਾਰ ਸਿੰਘ ਜ਼ਖਮੀ।
ਅੱਛਾ। ਕਿਹੜਾ ਥਾਣਾ ਕਿਹੜਾ ਪੈ ਜਾਂਦਾ?
ਥਾਣਾ Lopoke.
ਇਹਦਾ ਕੋਈ ਪਹਿਲਾਂ ਵੀ ਰੱਟਾ ਚੱਲਦਾ ਆਉਂਦੇ ਸੀ?
ਨਾ, ਪਹਿਲਾਂ ਕੋਈ ਰੱਟਾ ਨਹੀਂ, ਇੱਕੇ ਦਮ ਹੀ ਉਹਨਾਂ ਆਏ ਆ।
ਹਾਂ।
ਪਹਿਲਾਂ ਦੱਸਿਆ ਹੀ ਨਹੀਂ ਇਹਨਾਂ ਕਿ ਵੀ ਅਸੀਂ ਆਪਣੀ ਪੈਲੀ ਵਾਹਣੀ, ਤੁਸੀਂ ਆਪਣੀ ਵਾਹ ਲਓ।
ਕੋਈ ਅੱਜ ਭਲਕੇ ਇਹਨਾਂ ਦਾ ਕੋਈ ਹੋਇਆ ਹੋਵੇ?
ਉਹਦੇ ਵੰਡੇ ਦੀ ਪੈਲੀ। ਹਾਂਜੀ, ਕੋਈ ਮਸਲਾ ਨਹੀਂ ਹੋਇਆ ਅੱਜ ਪਰ ਕਿਤੇ।
ਕੋਈ ਅੱਜ ਭਲਕ? ਅੱਛਾ ਜੀ। ਤੇ ਪੁਲਿਸ ਵਾਲਸ ਆਈ ਮੁੜ ਕੇ ਬਾਅਦ ਚ ਆਈ ਕੋਈ?
ਪੁਲਿਸ ਆਈ ਬਾਅਦ 'ਚ।
ਮੇਰਾ ਨਾਮ ਗੁਰਦੇਵ ਸਿੰਘ ਜੀ।
ਇਹ ਕੀ ਮਸਲਾ ਜਿਹੜਾ ਅੱਜ ਹੋਇਆ ਜਿਹੜਾ?
ਅੱਜ ਸਰ ਸਾਡੇ ਨਾਲ ਪੈਲੀ ਕੋ ਵਟਾਈ ਸਾਡੇ ਕੋਲ ਦਾਦੇ ਪੜਦਾਦਿਆਂ ਨੇ।
ਹਾਂਜੀ।
ਉਹਨਾਂ ਨੇ ਆਣ ਕੇ ਤੇ ਆਪਣੀ ਪੈਲੀ ਵਾਹੁਣ ਲੱਗ ਪਏ ਜਿਹੜੀ ਪਹਿਲਾਂ ਵਟਾਈ ਸੀ।
ਹੂੰ।
ਉਹ ਅਸੀਂ ਉਹ 'ਚ ਵੀ ਮਕਈ ਬੀਜੀ ਸੀ।
ਹੂੰ।
ਉਹਨਾਂ ਸਾਡੀ ਮਕਈ ਵਾਹਤੀ ਤੇ ਅਸੀਂ ਜਾ ਕੇ ਡੱਕਣ ਲੱਗੇ ਆ ਵੀ ਨਾ ਵਾਹੋ। ਉਹਨਾਂ ਨੇ ਵਾਹ ਸਾਡੇ ਗੋਲੀਆਂ ਵਾਹੁਣੀਆਂ ਕਰਤੀਆਂ। ਸਾਡੇ ਦੋ ਬੰਦੇ ਮਰ ਗਏ ਆ, ਇੱਕ ਗੁਰਪ੍ਰੀਤ ਸਿੰਘ ਤੇ ਇੱਕ ਬੇਅੰਤ ਸਿੰਘ, ਤੇ ਚਾਰ ਬੰਦੇ ਸਾਡੇ ਜ਼ਖਮੀ ਹੋਏ ਆ। ਉਹਨਾਂ ਨੂੰ ਸ਼ਹਿਰ ਰੈਫਰ ਕਰਤਾ। ਗੋਲੀਆਂ ਉਹਨਾਂ ਚੌਂ ਦੇ ਹੀ ਵੱਜੀਆਂ ਏ।
ਇਹ ਕਿੰਨੇ ਕੁ ਬੰਦੇ ਸੀ ਇਹ?
ਇਹ ਚਾਰ ਗੱਡੀਆਂ ਜੀ ਤੇ ਚੌਂ ਗੱਡੀਆਂ ਦੇ ਹਥਿਆਰਾਂ ਨਾਲ ਲੈਸ 13 14 ਬੰਦੇ ਹੋਣਗੇ, ਤੇ ਇਹਨਾਂ ਆਣ ਕੇ ਅੰਨ੍ਹੇਵਾਹ ਗੋਲੀ ਚਲਾਉਣੀ ਸ਼ੁਰੂ ਕਰਤੀ ਹੈ ਤੇ ਦੋ ਬੰਦੇ ਸਾਡੇ ਮਰ ਗਏ ਆ ਤੇ ਬਾਕੀ ਰੈਫਰ ਕਰਤੇ ਜਾ ਰਹੇ।
ਹੂੰ। ਇਹ ਕਿੰਨੀ ਜ਼ਮੀਨ ਦਾ ਮਸਲਾ ਜਿਹੜਾ ਇਹ?
4 ਕਨਾਲਾਂ ਜ਼ਮੀਨ ਦਾ ਝਗੜਾ ਜੀ।
ਜਿਹੜਾ ਪੁਰਾਣਾ ਚੱਲਦਾ ਆਉਂਦਾ ਸੀ ਕੋਈ?
ਉਹ ਪੁਰਾਣਾ ਵਟਾਂਦਰਾ, ਕੋਈ ਪੁਰਾਣਾ ਝਗੜਾ ਨਹੀਂ।
ਪੁਰਾਣਾ ਨਹੀਂ ਕੋਈ ਚੱਲਦਾ।
ਕੱਲ੍ਹ ਹੀ ਆਏ, ਕੱਲ੍ਹ ਅੱਜ ਹੀ ਆਣ ਕੇ ਤੇ ਜਾਣ ਚੱਕ ਗੋਲੀ ਚਲਾਤੀ ਆ ਤੇ ਦੋ ਬੰਦੇ ਸਾਡੇ ਮਰ ਗਏ ਆ ਤੇ ਚਾਰ ਜਿਹੜੇ ਆ ਉਹ ਜ਼ਖਮੀ ਹੋਏ ਆ।
ਅੱਛਾ। ਹੁਣ ਪੁਲਿਸ ਮੌਕੇ ਤੇ ਪਹੁੰਚ ਗਈ?
ਤੇ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਇੱਕ ਬੰਦਾ ਉਹਨਾਂ ਦਾ ਮੌਕੇ ਤੇ ਫੜਾਤਾ ਜਿਹੜਾ ਨਾਲ ਆਇਆ ਸੀ, ਬਾਕੀ ਭੱਜ ਗਏ ਆ ਤੇ ਇੱਕ ਫੜਾਤਾ।
ਇਹਨਾਂ ਦਾ ਕੋਈ ਨਾਂ ਪਤਾ ਹੈਗਾ? ਉਹਨਾਂ ਦਾ ਨਾਂ ਦਾ ਪਤਾ ਕੋਈ?
ਇਹ ਉਹ ਪਿੰਡ ਉਹਦਾ ਗਮਾਨਪੁਰਾ ਹੈ ਤੇ ਹਰਬੰਸ ਸਿੰਘ ਦਾ ਲੜਕਾ ਤੇ ਉਹਦੇ ਲਟੈਰ ਸੂਬੇਦਾਰ ਤੇ ਉਹਦੇ ਪੋਤਰੇ ਦੇ ਨਾਲ ਤੇ ਲਾ ਰਿਟਾਇਰ ਥਾਣੇਦਾਰ ਆ ਉਹ, ਤੇ ਨਾਲ ਸਾਡੇ ਪਿੰਡ ਦੇ ਨਾਲ ਬੰਦੇ ਕੁਝ ਜਿਨ੍ਹਾਂ ਨੇ ਟਰੈਕਟਰ ਦਿੱਤਾ ਖੁਦ, ਸਤਨਾਮ ਸਿੰਘ ਸਨ of Kartar Singh ਤੇ ਉਹਦਾ ਮੁੰਡਾ ਸਤਨਾਮ ਸਿੰਘ ਦਾ ਵੀਰੂ ਤੇ ਮੰਨਾ, ਇਹ ਨਾਲ ਟਰੈਕਟਰ ਵਾਹੁੰਦੇ ਰਹੇ ਖੁਦ।
ਹਰਬੰਸ ਸਿੰਘ ਦਾ ਲੜਕਾ, ਹਰਬੰਸ ਸਿੰਘ ਦਾ ਰਿਟਾਇਰਡ
ਹਾਂ, ਇਹਨਾਂ ਮੰਗ ਇਨਸਾਫ ਹੋਣਾ ਚਾਹੀਦਾ ਹੈ, ਜੋ ਵੀ ਇਹਨਾਂ ਪਰਚਾ ਸਜ਼ਾ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਕੀ ਮਸਲਾ ਹੈ?
ਕੁਛ ਨਹੀਂ, ਸਾਡੇ ਡੈਡੀ ਦੇ ਭਰਤੀ ਪਾਉਂਦਾ ਸੀ ਘਰ ਦੀ, ਸਾਨੂੰ ਤੇ ਕੁਛ ਵੀ ਨਹੀਂ ਸੀ ਪਤਾ। ਸਾਨੂੰ ਤੇ ਉਦੋਂ ਹੀ ਪਤਾ ਲੱਗਾ ਜਦੋਂ ਗੋਲੀਆਂ ਵੱਜ ਕੇ ਸਾਰਾ ਕੁਛ ਹੀ ਹੋ ਗਿਆ। ਪਤਾ ਨਹੀਂ ਪਈ ਕੀ ਹੋਇਆ ਸਾਨੂੰ। ਪਰ ਸਾਡੇ ਡੈਡੀ ਦਾ ਇਨਸਾਫ ਚਾਹੀਦਾ ਸਾਨੂੰ, ਜਿੰਨੇ ਵੀ ਗੋਲੀਆਂ ਮਾਰੀਆਂ ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਕੁਛ ਵੀ ਨਹੀਂ ਚਾਹੀਦਾ।
ਇਹ ਤੁਹਾਨੂੰ ਕੋ ਪਤਾ ਕਿਹਨਾਂ ਕੋਲ ਹੋਇਆ, ਕਿਹਨਾਂ ਨਾਲ?
ਸਾਨੂੰ ਕੁਛ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਕਿਹਦੇ ਨਾਲ ਹੋਇਆ।
ਇਹ ਆਪਦੇ ਘਰੇ ਸੀਗੇ ਉਦੋਂ?
ਇਹ ਤੇ ਡੈਡੀ ਭਰਤੀ ਪਵਾਉਂਦੇ ਪਏ ਸੀ, ਆਪਦੇ ਘਰੇ ਹੀ ਗਏ, ਉਹਨਾਂ ਨੂੰ ਤੇ ਘਰੋਂ ਲੈ ਕੇ ਗਏ ਨੇ ਕਿ ਆਓ ਇੱਧਰ ਨੂੰ, ਤੇ ਡੈਡੀ ਚਲੇ ਗਏ।
ਕੌਣ ਲੈ ਕੇ ਗਿਆ?
ਚਾਚਾ ਜੀ ਗੁਰਪ੍ਰੀਤ ਸੀਗੇ ਨਾਲ, ਜਿਨ੍ਹਾਂ ਦੀ ਨਾਲ ਡੈਥ ਹੋਈ ਹੈ, ਉਹ ਲੈ ਕੇ ਗਏ ਸੀਗੇ।
ਅੱਛਾ ਜੀ।
ਸਾਡਾ ਤੇ ਕੁਛ ਵੀ ਨਹੀਂ, ਉਹ ਤੇ ਉਹਨਾਂ ਦਾ ਹੀ ਰੌਲਾ ਸੀ। ਡੈਡੀ ਤੇ ਵੈਸੇ ਹੀ ਚਲੇ ਗਏ ਨਾਲ, ਚਲੋ ਕੋਈ ਪਿੰਡ ਵਿੱਚੋਂ ਕਹਿ ਹੀ ਦਿੰਦਾ ਕਿ ਆਜੋ ਚੱਲੀਏ, ਨਾਲ ਚਲੇ ਗਏ ਡੈਡੀ। ਹੈਂ, ਸਾਨੂੰ ਥੋੜ੍ਹੀ ਪਤਾ ਸੀ। ਜੇ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ ਕਿ ਉਹਨਾਂ ਨੇ ਇੱਦਾਂ ਖੜਨਾ ਸੀ ਤਾਂ ਆਪਦੇ ਡੈਡੀ ਨੂੰ ਕਦੀ ਵੀ ਨਾ ਜਾਣ ਦਿੰਦੇ। ਇੰਨਾ ਪਤਾ ਨਹੀਂ, ਇਹ ਵੀ ਨਹੀਂ ਸਾਨੂੰ ਪਤਾ ਕੁਛ ਵੀ ਕਿੰਨੇ ਬੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਗੁਰਿੰਦਰਪਾਲ ਸਿੰਘ ਅੰਮ੍ਰਿਤਸਰ ਦਿਹਾਤੀ। ਅੱਜ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਕੱਕੜ ਤ੍ਰਿਣ ਵਿਖੇ ਦੋ ਪਾਰਟੀਆਂ ਦੀ ਆਪਸ ਵਿੱਚ ਇੱਕ ਲੈਂਡ ਡਿਸਪਿਊਟ ਕਰਕੇ ਝਗੜਾ ਹੋ ਗਿਆ ਸੀ। ਇਸ ਡਿਸਪਿਊਟ ਦੇ ਦਰਮਿਆਨ ਇੱਕ ਪਾਰਟੀ, ਜਿਸ ਨੂੰ ਕਿ ਰਿਟਾਇਰਡ ਇੰਸਪੈਕਟਰ ਇੰਦਰਜੀਤ ਸਿੰਘ ਲੀਡ ਕਰ ਰਿਹਾ ਸੀ, ਉਹਨੇ ਆਪਣੇ ਸਾਥੀਆਂ ਦੇ ਨਾਲ ਰਲ ਕੇ ਦੂਜੀ ਪਾਰਟੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਸਿੱਟੇ ਵਜੋਂ ਦੋ ਵਿਅਕਤੀ ਗੁਰਪ੍ਰੀਤ ਸਿੰਘ ਅਤੇ ਬੇਅੰਤ ਸਿੰਘ ਦੀ ਮੌਤ ਹੋ ਗਈ। ਇਹ ਸੂਚਨਾ ਮਿਲਣ ਪਰ ਥਾਣਾ ਲੋਪੋਕੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਰਿਟਾਇਰਡ ਇੰਸਪੈਕਟਰ ਇੰਦਰਜੀਤ ਸਿੰਘ ਅਤੇ ਉਹਦੇ ਤਿੰਨ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਤਿੰਨ ਵਹੀਕਲ ਜਿਹੜੇ ਉੱਥੇ ਵਰਤੇ ਜਾ ਰਹੇ ਸੀ, ਉਹਨਾਂ ਨੂੰ ਵੀ ਕਬਜ਼ੇ 'ਚ ਲੈ ਲਿਆ ਗਿਆ ਹੈ। ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਰੈਲੇਵੈਂਟ ਸੈਕਸ਼ਨ ਦੇ ਅੰਡਰ FIR register ਕੀਤੀ ਗਈ ਹੈ। ਬਾਕੀ ਦੋਸ਼ੀਆਂ ਨੂੰ ਵੀ ਤੁਰੰਤ ਗ੍ਰਿਫਤਾਰ ਕਰ ਲਿਆ ਜਾਏਗਾ।
ਤਰੀਨ ਕੀ ਮਸਲਾ ਹੈ ਤੇ ਕੀ ਕਾਰਵਾਈ?
ਆਪਣਾ ਤਾਂ ਇਸ ਤਰ੍ਹਾਂ ਸੀਗਾ ਕਿ ਆਪਣੇ ਕਾਕੜ ਤ੍ਰਿਣ ਪਿੰਡ ਦੇ ਵਿੱਚ ਨਾ ਕੋਈ ਲੈਂਡ ਡਿਸਪਿਊਟ ਸੀਗਾ ਦੋ ਪਾਰਟੀਆਂ ਦਾ, ਜਿਹਦੇ ਵਿੱਚ ਇੱਕ ਆਪਣੇ ਰਿਟਾਇਰਡ ਇੰਸਪੈਕਟਰ ਸੀਗੇ ਇੰਦਰਜੀਤ ਸਿੰਘ ਹੋਣੀ, ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਉੱਥੇ ਆਏ ਨੇ, ਆ ਕੇ ਉਹਨਾਂ ਨੇ ਦੂਜੀ ਪਾਰਟੀ 'ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਸਿੱਟੇ ਵਜੋਂ ਦੋ ਬੰਦੇ ਦੀ ਉੱਥੇ ਡੈਥ ਹੋ ਗਈ ਹੈ ਔਰ ਜਿਹੜੇ ਨੇ ਚਾਰ ਬੰਦੇ ਜ਼ਖਮੀ ਨੇ। ਸੋ ਜਦੋਂ ਇਹਦੀ ਸੂਚਨਾ ਮਿਲਦੀ ਹੈ ਆਪਣੇ SHO Lopoke ਨੂੰ, ਉਹਨਾਂ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ 'ਤੇ ਪਹੁੰਚਦੇ ਨੇ, ਜਿਸ ਦੇ ਸਿੱਟੇ ਵਜੋਂ ਜਿਹੜੇ ਮੇਨ ਅਕਿਊਜ਼ਡ ਇੰਦਰਜੀਤ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਨਾਲ ਉਹ ਤਿੰਨ ਸਾਥੀ ਜਿਹੜੇ ਆ ਉਹ ਵੀ ਮੌਕੇ 'ਤੇ ਗ੍ਰਿਫਤਾਰ ਕਰ ਲਏ ਤੇ ਮੌਕੇ 'ਤੇ ਵਰਤੀ ਗਈਆਂ ਦੋ ਕਾਰਾਂ ਔਰ ਇੱਕ ਟਰੈਕਟਰ ਵੀ ਜਿਹੜਾ ਆਪਾਂ ਕਬਜ਼ੇ 'ਚ ਲੈ ਲਿਆ ਹੈਗਾ। ਅਗਲੀ ਬਣਦੀ ਕਾਰਵਾਈ ਜਿਹੜੀ ਆਪਾਂ ਕਰ ਰਹੇ ਹਾਂ ਔਰ ਪੁਲਿਸ ਪਾਰਟੀਆਂ ਬਣਾ ਕੇ ਆਪਾਂ ਰੇਡ ਕਰ ਰਹੇ ਹਾਂ, ਜਿਹੜੇ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਵੀ ਜਲਦੀ ਆਪਾਂ ਕਾਬੂ ਕਰ ਲਾਂਗੇ।